ਫਿਰ ਐ ਥੋੜੀ ਹੁੰਦਾ।
ਬੰਨ ਕੇ ਵੀ ਪੈ ਜਾਂਦਾ ਅਗਲਾ।
ਫਿਰ ਕੋਈ ਨਹੀਂ, ਬੰਨ ਕੇ ਪੁੱਤ ਦਾ ਆਪਾਂ ਘਰੇ ਲੈ ਜਾਂਗੇ।
ਹਾਂ, ਰੌਲਾ ਤਾਂ ਇਹ ਹੈ ਨਾ, ਅਗਲੇ ਬੰਨ ਕੇ ਪੈ ਜਾਂਦੇ, ਮੁੜ ਕੇ ਹੁੰਦੇ ਨਹੀਂ।
ਕੋਈ ਨਹੀਂ ਫਿਰ ਚੱਲ।
ਪੂਰੇ 10,000 ਦੇ ਚੱਲਦੇ ਬਈ।
ਜਿਹਨੇ ਕੱਢਣੇ ਆ।
10.5 ਦੇ ਨੇ।
11 ਲੱਗਿਆ ਕਹਿੰਦਾ ਯਾਰ।
11 ਲਵਾਈ ਮੈਂ
ਚੱਕ ਯਾਰ 11 ਦੇ ਹੋ ਗਿਆ।
11 ਤਾਂ ਉਹ ਬਾਈ ਨੇ ਲਵਾਇਆ ਭਰਾਵਾ।
ਲੈ ਫੜ ਫਿਰ।
ਮੈਂ ਦਿੱਤੇ ਨਹੀਂ ਉਹਨਾਂ ਨੇ, ਮੈਂ ਤਾਂ ਆਖਿਆ ਸੀਗਾ
ਲੈ ਫੜ ਫਿਰ ਦੇਖੀ ਜਾਊ।
ਆ ਬੱਕਰਾ ਪੱਟਾ।
ਚੱਕ ਰਾਮ ਤੇਰੇ ਹੱਥ ਦੇ ਤਾ 11।
ਨਹੀਂ, ਮੈਂ ਲਵਾ ਕੇ ਗਿਆ ਸੀ, ਉਹ ਫੜਾਈ
ਸਹੀ ਹੈ।
ਹਾਂ, ਸਿੱਧੇ ਦੇ ਆ Sauda, ਕੀ ਪਤਾ ਅਗਲੇ ਨੇ ਲੈਣੇ ਸੀ ਕਿ ਨਹੀਂ ਲੈਣੇ।
ਲਓ ਬਈ। ਹਾਂ ਬਾਈ,
ਕਿੰਨੇ?
11।
ਨਹੀਂ।
ਉਹ ਭਾਈ, ਇਹ ਦੇਸੀ ਮਾਲ ਹੈਗਾ, ਇਹ
ਇੰਨੇ ਕਦੇ ਮਾਲ ਆ ਬਾਈ ਇਹ। ਗੱਲ ਕਰ ਤੂੰ ਜਿੰਨੇ
ਸਹੀ ਆ।
ਬੀਟਲ ਹੁੰਦਾ ਨਾ ਵੀ ਕਹਿ ਤੈਨੂੰ ਮੈਂ।
ਤੇਰੀ ਚੀਜ਼ ਆ, ਵੇਚ ਨਾ ਵੇਚ, ਸਾਡੇ ਕੋਈ ਤੈਨੂੰ ਸਾਨੂੰ ਕੋਈ ਦੁੱਖ ਤਕਲੀਫ ਨਹੀਂ।
ਹਾਂ, ਅਸੀਂ ਕੋਈ ਵੱਢਣਾ ਨਹੀਂ ਹੈਗਾ ਇਹਨਾਂ ਨੂੰ, ਜਿਹੜੀ ਗੱਲ ਆ।
ਗੱਲ ਕਰ, ਨਾ ਕੋਈ ਭੂਆ ਦਾ ਪੁੱਤ
ਹਾਂ
ਮਾਲ ਤਾਂ ਦੇਸੀ ਵਾਲੇ, ਮਾਲ ਤਾਂ ਮਾਲ ਹੀ ਹਿਸਾਬ ਨਾਲ ਵਿਕਦਾ।
ਤੂੰ ਲੱਗਦਾ ਨਾ ਇਹ ਲੱਗਦਾ, ਗੱਲ ਕਰਾਂਗੇ ਜਮਾ ਵਾਜਬ। ਵਜਨ ਦੇ ਹਿਸਾਬ ਨਾਲ ਕੋਈ ਐ ਨਹੀਂ ਵੀ ਤੇਰਾ ਨਗ ਬੀਟਲ ਆ, ਵਜਨ ਦੇ ਹਿਸਾਬ ਨਾਲ ਹੀ ਵਿਕਣਾ ਇਹਨੇ।
ਹਾਂ, ਫੜ ਲੈ ਚੁੱਪ ਕਰਕੇ।
ਠੀਕ ਹੈ ਬਾਈ, ਇੰਨਾ ਫਰਕ ਨਿਕਲਣਾ ਨਹੀਂਗਾ।
ਇੱਕ ਦਾ ਕਰ। ਕਿੰਨੇ ਦੇ ਕਹਿੰਦੇ? ਆਹ ਤਾਂ ਫਿਰ ਥੋੜਾ ਹੀ ਆ।
11,000 ਕਰਤਾ ਅਖੀਰ ਉਹ 17 ਦੇ। ਹੁਣ ਤਾਂ ਕੋਈ 100 200 ਉਧਰ ਉਧਰ ਹੋ ਸਕਦਾ ਇਹਦਾ।
ਥੱਲੇ ਆ ਜਾ, ਉੱਤੇ ਨਾ ਚੜ, ਥੱਲੇ ਆ।
ਸਹੀ ਨਹੀਂ ਆ, ਚੜਕਈ ਖੜਾ ਕੋਲੇ ਭਰਾ ਮੇਰੇ, ਆ
ਹਜ਼ਾਰਾਂ ਹੀ
ਥੱਲੇ ਆ ਜਾ, ਥੱਲੇ ਆ ਜਾ।
ਚੜਕਈ ਕੋਲੇ ਖੜਾ, ਪੁੱਛ ਲੈ ਵਜਨ ਕਿੰਨਾ ਆ, ਵਜਨ ਕੇ ਪੁੱਛ ਲੈ ਇਹਨੂੰ ਕਿੰਨਾ ਇਹਨਾਂ ਦਾ।
ਤੈਨੂੰ ਤਾਂ ਹੀ ਮੈਂ ਕਹੀ ਜਾਂਦਾ ਥੱਲੇ ਆ ਜਾਓ, ਥੱਲੇ ਆ ਜਾਓ। ਥੱਲੇ ਤੂੰ ਆ ਜਾ ਤੇ ਉੱਤੇ ਆ ਚੜ ਜੂ, ਫਿਰ ਮਾੜਾ ਮੋਟਾ ਫਰਕ ਪਾਉਣਾ ਹੀ ਪਊਗਾ।
ਚੱਲ ਤੋਲ ਯਾਰ, ਤੂੰ ਵੀ ਮਾੜਾ ਜਿਹਾ ਕਿੰਨਾ
ਹਾਂ, ਵਜਨ ਦੇ ਕਿੰਨਾ ਤੈਨੂੰ ਪਤਾ ਹੀ ਹੈ ਯਾਰ, ਆਪਾਂ ਵੱਢਣ ਵਾਲਾ ਕੰਮ ਕਰਦੇ ਨਹੀਂ
ਹਾਂ, ਬੋਲ ਬੋਲ।
ਚਲ 16.5 ਦੇ ਲੈ ਬਸ।
ਹੁੰਦੇ ਤਾਂ ਕਰ ਦਿੰਦੇ। ਰੌਲਾ ਤਾਂ ਕਰੋ।
11,500 ਦੇ ਪਾਉਣੇ ਬਈ।
ਓਏ ਬਾਤ
ਹਾਂ ਲਓ ਬੰਤਰਾਮ, ਠੀਕ ਹੈ।
ਠੀਕ ਆ,
ਤੇਰੇ ਵਾਲੇ ਨੂੰ ਵੀ 500 ਉੱਤੇ ਚੱਕਤਾ ਮੈਂ ਤਾਂ।
ਲਕੀਰ ਕੱਟਦੀ ਜਾਣੀ।
ਦੇ 500 ਹੋਰ ਓਏ, ਦੇਖੀ ਜਾਊਗੀ।
ਠੀਕ ਹੈ ਜੀ
ਉਹ ਵੇਚ ਲਾ ਬਾਈ,
ਧੱਕਾ ਕਰੀ ਜਾਂਦੇ ਯਾਰ।
ਬਾਈ।
ਤੇਰੇ ਹੱਕ 'ਚ ਆ ਗੱਲ ਹੋਣਾ ਇਸ ਟਾਈਮ।
ਹੁਣ ਤੂੰ ਆਂਦਾ ਯਾਰ ਗਾਹਕ ਲਿਆ, ਗਾਹਕ ਨਾਲ ਮੈਂ ਹਰੇਕ ਗਾਹਕ ਕੱਢ ਦੋ, ਉਦੋਂ ਆ ਜਾਂਦਾ।
ਫੜ ਲਾ।
ਠੀਕ ਹੈ,
ਨਾ ਕਰੇ ਤਾਂ Sauda ਨਹੀਂ ਹੁੰਦਾ ਬਈ ਯਾਰ, ਦੇ ਦੇ ਫੜਾ।
ਮਾਲ ਮੋਲੇ ਹਿਸਾਬ ਨਾਲ ਵਿਕਣਾ
ਹਾਂ,
ਹੱਥ ਐਂ ਕਰ ਮਾੜਾ ਜਾ, ਐ ਘੋਟਾ
ਲਾਲਾ ਲਾਲਾ ਮੱਥੇ ਨੂੰ
ਉੱਠਦਾ ਬੈਠੇ ਆ।
ਭਰਾ ਬਣ ਕੇ ਹੱਥ ਦਾ ਖੋਲ, ਲੱਤ ਖੋਲ ਲੈ, Sauda ਹੋ ਜੂ।
ਚੱਲ
ਖੋਲਣ ਨੂੰ ਤਾਂ ਹੱਥ ਖੋਲਿਆ, ਕੋਈ ਚੱਕਰ ਨਹੀਂ ਯਾਰ।
ਲੱਤ ਫੜਾ ਬਾਈ, ਨੇੜੇ ਹੋ ਤੂੰ, ਨੇੜੇ ਹੋ, ਰੱਬ ਵਿਚਾਲੇ ਮੋਟਰਸਾਈਕਲ ਕਿਹੜਾ Sauda ਕਿਵੇਂ ਹੋਊਗਾ?
ਹੋਰ
ਹੱਥ ਘੁੱਟੀ ਖੜਿਆ
ਕਿਉਂ ਪਤਾ ਕੀ ਚੱਕਰ ਹੈ?
ਦੇਖੀ ਬਾਈ।
ਕੋਈ ਐਂ ਤਾਂ ਹੈ ਨਹੀਂ ਵੀ
ਕੋਈ ਨਹੀਂ।
ਹਾਂਜੀ,
ਬੀਟਲਾ ਯਾਰ ਵੀ ਉਧਰ ਵੇਚ।
ਬਸ ਬਹੁਤ, ਮੈਂ ਤਾਂ ਥੱਲੇ ਆ ਗਿਆ ਹੁਣ ਤਾਂ ਬਹੁਤ ਥੱਲੇ ਆ ਗਿਆ।
ਹੋਣੇ ਨਹੀਂ ਯਾਰ ਇੰਨੇ ਹੁਣ 15। ਉਹ ਤਾਂ ਠੀਕ ਆ, ਹੋਣੇ ਨਹੀਂ ਇੰਨੇ ਹੁੰਦੇ ਤਾਂ ਮੈਂ ਉਹਦੀ ਫਰਕ ਕਰ
ਕਰਾ ਦੇ 15 ਦੇ ਫਿਰ ਚੱਲ, ਜੇ ਉਹ ਵੀ ਬਹੁਤ ਟੁੱਟ ਗਏ ਯਾਰ, 2000 ਉਹ ਟੁੱਟ ਗਿਆ।
20 ਕਿਲੋ ਵਜਨ ਹੈ ਨਹੀਂਗਾ।
ਨਹੀਂ
ਫੜਨ
ਕੋਈ ਦੱਸ ਦੋ, ਕੋਈ ਨਹੀਂ।
ਬਸ ਦੱਸਿਆ ਹੀ ਆ, ਅਸੀਂ ਦੱਸਦੇ ਨਹੀਂ ਹੁੰਦੇ।
ਫੜ ਲਾ, ਕੋਈ ਨੀ, ਦੱਸ ਹੱਥ ਤਾਂ ਫੜ ਲਾ, ਦੱਸ।
ਕਿੰਨਾ? 11.5,
ਸਾਡੇ ਘਰੋਂ ਬਈ
ਚੱਲਣਾ ਮਾਰੇ
11.5 ਹੀ ਆ। ਉਹਨੇ ਜਵਾਨ ਨਾਲ ਵੀ ਕਹਤਾ ਉਹਨੇ ਪੈਸਾ ਕਰਕੇ ਜਾਣਗੇ।
ਗਲਤ ਗੱਲ ਨਹੀਂ ਕਰਦੇ।
ਲੈਣਾ ਚਲੋ ਤੋਂ ਲੈਣਾ ਵਿਚਾਰਾ, ਉਹਨਾਂ ਨੇ ਵੀ ਗਾਂਹ ਵੇਚ ਦਿਆ ਤਾਂ ਉਹ ਤਾਂ ਨਹੀਂ ਲਿਖਾਈ ਦਾ ਬਾਈ।
ਲਿਖਾਈ ਥੋੜੀ ਆਪਣੋ ਆਪਣੀ ਏਜ ਭਰਾ ਹੈ।
ਆਹ ਤਿੰਨ ਬੱਕਰੇ ਵੀ
ਕਿਵੇਂ ਕਰੀਏ?
ਹੈ
ਨਹੀਂ ਲਿਖਾਈ ਆਪੋ ਉਹਦੀ ਤੇ।
ਭਾਈ ਮੇਰੀ ਗੱਲ ਸੁਣ ਲਾ, 11.5 ਖਰਾ ਪਰ ਲਿਖਾਈ ਉਹ ਕਰਾ ਦੂਗਾ।
ਉਹ ਕਿਉਂ ਧੱਕਾ ਕਰੀ?
ਨਹੀਂ ਨਹੀਂ 12 ਦੀ ਵੜ ਕੇ ਉਹਨੂੰ ਹੋਰ ਠੀਕ ਆ, ਹੁਣ ਲੈ ਜਾ ਪਰੇ ਜੇ ਕਹਿਦਾ ਮੈਂ ਤਾਂ।
ਉਹ 12,100 ਦੇ ਵੜ ਗਏ ਹੋਏ, ਮੈਂ ਮਾਰੀ ਜਾਂਦਾ ਆਪਦੀਆਂ। ਉਹ ਤਲਿਆਂ ਵਾਲੇ ਯਾਰ ਸਾਨੂੰ ਕਿਉਂ ਮਾਰਦੇ ਤਲਿਆਂ ਵਾਲੇ?
ਭਾਈ ਯਾਰ ਮੈਂ ਕੋਈ ਬਾਹਲਾ ਤਾਂ ਨਹੀਂ, ਪੰਜ ਰੱਖ ਲੈ ਤੂੰ।
300 ਪਊਗਾ, 300 ਪਊ ਨਾ 200 ਨਾ
ਕਿੱਥੇ ਹੁਣ ਇਹ ਤਾਂ ਦੇਖ ਲੈ ਯਾਰ ਤੂੰ।
ਚੱਲ ਖੋਲੋ ਫਿਰ, ਖੋਲ।
300 500 ਸਿੱਧਾ 300।
ਭਾਈ ਯਾਰ ਮੈਂ ਤਾਂ ਕਹਿਤਾ ਫਿਰ ਪਾਉਣਾ ਪਾ ਚੱਲ ਚੱਲ ਪਾ ਲੈ ਭਾਈ ਰੱਖ।
ਉਹ 300 ਰੁਪਏ।
ਓ ਰੱਖ ਲਾ ਹੁਣ ਮੇਰਾ ਉਂਗਲ ਦੁਖਦੀ ਆ ਤੂੰ
ਲੈ ਬਾਈ, ਬਹੁਤ ਆ,
ਕਿੱਧਰ ਖਿੱਚੀ ਫਿਰੇਗਾ ਯਾਰ ਹੁਣ?
ਲੈਣਾ। ਨਹੀਂ ਯਾਰ
ਫੜ ਲਾ ਬਾਈ, ਫੜ ਲਾ ਹੁਣ।
ਓਏ ਬਾਈ ਮੰਨ ਜਾਈ ਹੁੰਦੀ ਆ ਗੱਲ।
ਲਿਖਾਈ ਇਹਨਾਂ ਨੂੰ ਪਾਈ 11.5 ਚ।
ਇਹਨਾਂ ਨੂੰ ਬਾਈ ਯਾਰ 12,100 ਦੇ ਪੈ ਗਏ।
ਫੇਰ ਤਾਂ ਬਹੁਤ ਆ, ਬਹੁਤ ਆ ਬਾਈ, ਫਿਰ ਤਾਂ
12,100 ਦੇ ਪੈ ਗਏ, 400 ਦਾ ਤੇਲ ਮੱਚ ਗਿਆ, 300 12.5 ਚ ਵੜ ਗਿਆ।
ਇਹਨਾਂ ਨੂੰ ਉੱਥੇ ਹੀ ਪੈ ਗਏ 12,100 ਦੇ।
ਦੇਸੀ ਪਸ਼ੂ ਹੈ ਬਾਈ ਯਾਰ, ਕਿਹੜੇ ਬੀਟਲ ਲੈ ਗਏ ਨੇ?
ਸਹੀ ਆ।
ਹੁਣ Sauda ਬਾਈ ਪੂਰਾ ਤੁਲਿਆ ਖੜਾ ਹੁਣ ਇਹ 'ਚ
ਤੋਲੇ ਤੋਂ ਵੀ
ਬਹੁਤ ਆ ਹੁਣ ਤਾਂ।
ਗੁੰਜਾਇਸ਼ ਹੈ।
ਉਹ ਹੈ ਨਹੀਂ, 5 ਕਿਲੋ ਦੀ ਆਹ ਆ ਗਈ, 6 ਕਿਲੋ ਆਹ, 5 ਤੇ ਸੀ 11, 11 ਤੇ 11 ਤੇ 8,
19 ਕਿਲੋ ਹੋ ਗਿਆ।
20 ਕਿਲੋ ਵੇਟ ਆ ਉਹਦਾ। ਹਜੇ ਵੀ 12.5 500 ਦੇ ਹਿਸਾਬ ਨਾਲ ਪੈਸੇ ਮਿਲੀ ਜਾਂਦੇ ਆ, ਫੜ ਲਾ।
ਉਹ ਨਹੀਂ ਦਾ ਮੁੱਲ ਨਹੀਂ ਹੁੰਦਾ ਬਾਈ, ਮਾਲ ਵੇਚਣਾ ਹੁੰਦਾ।
ਠੀਕ ਆ, ਮੈਂ ਸਮਝ ਗਿਆ। ਬਾਲਾ ਨਹੀਂ ਹੁੰਦਾ।
ਉਹ ਯਾਰ ਮਾਪਾ ਦਾ ਕਿਹੜਾ ਕੋਲ ਦਾ ਉਹ ਰਿੰਗੀ ਜਾਂਦਾ ਕਨੱਪੀ ਜਾਂਦੇ।
ਚੱਲ ਲਿਆ ਫੜਾ।